ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਘਰ ਦਾ ਮੁੱਖ ਦਰਵਾਜ਼ਾ। ਸਾਧ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਦੇ ਨਾਲ ਕਈ ਗੱਲਾਂ ਜੁੜੀਆਂ ਹਨ, ਜਿਨ੍ਹਾਂ ਨੂੰ ਕਈ ਲੋਕ ਵਹਿਮ ਭਰਮ ਸਮਝਦੇ ਹਨ, ਪਰ ਕਈ ਲੋਕ ਇਹਨਾਂ ਗੱਲਾਂ ਨੂੰ ਸੱਚ ਮੰਨਦੇ ਹਨ। ਸੰਗਤ ਜੀ, ਘਰਾਂ ਦੇ ਵਿੱਚ ਕਲੇਸ਼, ਪੈਸੇ ਦੀ ਕਮੀ, ਬਿਮਾਰੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਪੁੱਛੋ ਬਸ ਉਹ ਦੁਖੀ ਹੈ। ਕਈ ਲੋਕ ਇਹਨਾਂ ਪ੍ਰੋਬਲਮਾਂ ਦਾ ਕਾਰਨ ਵਾਸਤੂ ਦੋਸ਼ ਦੱਸਦੇ ਹਨ, ਜਿਵੇਂ ਘਰ ਦਾ ਮੂੰਹ ਸਹੀ ਦਿਸ਼ਾ ਵੱਲ ਨਾ ਹੋਣਾ, ਪਲਾਟ ਦਾ ਸਾਈਜ਼ ਸਹੀ ਨਾ ਹੋਣਾ, ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਦੱਸਦੇ ਹਨ। ਵਾਸਤੂ ਸ਼ਾਸਤਰ ਵਾਲੇ ਕੀ ਦੱਸਦੇ ਹਨ, ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ। ਸੰਗਤ ਜੀ, ਗੁਰੂ ਦੇ ਸਿੱਖ ਨੂੰ ਇਹ ਗੱਲਾਂ ਮੰਨਣੀਆਂ ਚਾਹੀਦੀਆਂ ਹਨ। ਹੋਰ ਵੀ ਕਿਸ ਤਰ੍ਹਾਂ ਦੀਆਂ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀਆਂ ਗੱਲਾਂ ਕਰਨ ਜਾ ਰਹੇ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਕਹਿੰਦੇ ਗੁਰਮੁਖ ਪਿਆਰੇ ਦਿੱਲੀ ਵਿੱਚ ਗੁਰਦੁਆਰੇ ਕੀਰਤਨ ਦੀ ਹਾਜ਼ਰੀ ਲਗਵਾਉਣ ਦੇ ਲਈ ਗਏ। ਹੁਣ ਸੰਗਤ ਜੀ, ਹੁਣ ਸਾਧ ਸੰਗਤ ਦੇ ਵਿੱਚ ਕਈ ਪਰਿਵਾਰ ਵਾਲੇ ਹੁੰਦੇ ਹਨ। ਪ੍ਰੋਗਰਾਮ ਤੋਂ ਬਾਅਦ ਉਹ ਉਹਨਾਂ ਨੂੰ ਆਪਣੇ ਘਰ ਲੈ ਕੇ ਗਏ ਕਿ ਬਾਬਾ ਤੁਹਾਡੀ ਸੇਵਾ ਕਰਨੀ ਹੈ। ਹੁਣ ਉਹ ਗੁਰਮੁਖ ਪਿਆਰੇ ਕਿਸੇ ਘਰ 'ਚ ਸੱਦਣ ਤੇ ਚਲੇ ਗਏ। ਉਹ ਗੁਰਮੁਖ ਪਿਆਰੇ ਚਾਹ ਛਕ ਰਹੇ ਸਨ। ਇੰਨੇ ਨੂੰ ਨਾਲ ਦੀ ਗਲੀ ਦੇ ਵਿੱਚੋਂ ਇੱਕ ਬੀਬੀ ਆ ਗਈ। ਕਹਿੰਦੀ, ਵੀਰ ਜੀ, ਮੇਰੇ ਘਰ 2 ਮਿੰਟ ਜ਼ਰੂਰ ਹੋ ਕੇ ਜਾਇਓ, ਜਲ ਪਾਣੀ ਛਕ ਕੇ ਜਾਇਓ। ਉਹ ਗੁਰਮੁਖ ਪਿਆਰੇ ਬਚਨ ਕਰਨ ਲੱਗੇ ਕਿ ਮਾਤਾ ਜੀ, ਅੱਗੇ ਹੋਰ ਵੀ ਪ੍ਰੋਗਰਾਮ ਹਨ, ਟਾਈਮ ਘੱਟ ਹੈ, ਮਾਫ ਕਰਿਓ, ਅਸੀਂ ਫਿਰ ਕਿਸੇ ਦਿਨ ਆਵਾਂਗੇ, ਪਰਮਾਤਮਾ ਦੀ ਮਿਹਰ ਹੋਈ ਤਾਂ। ਉਹ ਬੀਬੀ ਕਹਿੰਦੀ, ਬਾਬਾ ਜੀ, ਚਾਹੇ 2 ਮਿੰਟ ਹੀ ਆਓ, ਪਰ ਜ਼ਰੂਰ ਆਓ। ਉਹ ਗੁਰਮੁਖ ਪਿਆਰੇ ਫਿਰ ਸਮਝਾਉਣ ਲੱਗੇ, ਪਰ ਮਾਤਾ ਮੰਨਣ ਨੂੰ ਤਿਆਰ ਨਹੀਂ ਸੀ। ਮਾਤਾ ਨੇ ਇੱਕ ਗੱਲ ਕਹੀ, ਬਾਬਾ ਜੀ, ਤੁਸੀਂ ਸਾਡੇ ਘਰ ਜ਼ਰੂਰ ਆਓ, ਸਾਡਾ ਸਾਰਾ ਘਰ ਵਾਸਤੂ ਸ਼ਾਸਤਰ ਦੇ ਨਾਲ ਬਣਿਆ ਹੋਇਆ ਹੈ। ਬਾਬਾ ਜੀ ਹੈਰਾਨ ਹੋਏ ਕਿ ਬੀਬੀ ਸਿੱਖ ਪਰਿਵਾਰ ਚੋਂ ਹੈ ਤੇ ਗੱਲ ਕਿਸ ਤਰ੍ਹਾਂ ਦੀ ਕਰ ਰਹੀ ਹੈ, ਵਾਸਤੂ ਸ਼ਾਸਤਰ ਦੀ ਕਰ ਰਹੀ ਹੈ। ਹੁਣ ਗੁਰਮੁਖ ਪਿਆਰੇ ਚੱਲਣ ਦੇ ਲਈ ਤਿਆਰ ਹੋ ਗਏ ਕਿ ਦੇਖ ਕੇ ਤਾਂ ਆਈਏ ਕਿ ਸਿੱਖ ਕਿਹੜੇ ਚੱਕਰਾਂ 'ਚ ਪਏ ਹਨ। ਉਸ ਮਾਤਾ ਨੇ ਘਰ ਅੰਦਰ ਵੜਦਿਆਂ ਸਾਰ ਹੀ ਉਹਨਾਂ ਗੁਰਮੁਖ ਪਿਆਰਿਆਂ ਨੂੰ ਕਿਹਾ, ਬਾਬਾ ਜੀ, ਆਹ ਦੇਖੋ ਦਰਵਾਜ਼ਾ, ਦਰਵਾਜ਼ੇ ਤੇ ਜਿੰਗਲ ਬੈਲ ਟੰਗੀ ਹੋਈ ਹੈ। ਤੇ ਮਹਾਂਪੁਰਖ ਪੁੱਛਣ ਲੱਗੇ, ਇਸ ਦੇ ਨਾਲ ਕੀ ਹੁੰਦਾ ਹੈ? ਮਾਤਾ ਜੀ ਦੱਸਣ ਲੱਗੇ, ਇਸ ਨੂੰ ਗੇਟ ਤੇ ਟੰਗਣਾ ਚੰਗਾ ਹੁੰਦਾ ਹੈ, ਜਿਵੇਂ ਜਿਵੇਂ ਇਹ ਹਵਾ ਨਾਲ ਹਿਲਦੀ ਹੈ, ਤਿਵੇਂ ਤਿਵੇਂ ਬੇਅੰਤ ਪੈਸਾ ਘਰ ਵਿੱਚ ਆਉਂਦਾ ਹੈ। ਜਿਵੇਂ ਜਿਵੇਂ ਇਹ ਤੇਜ਼ ਹੁੰਦੀ ਹੈ, ਉਸੇ ਤਰ੍ਹਾਂ ਪੈਸਾ ਵੀ ਤੇਜ਼ੀ ਨਾਲ ਘਰ ਆਉਂਦਾ ਹੈ। ਸੰਗਤ ਜੀ, ਹੁਣ ਸੋਚੋ, 50-60 ਰੁਪਏ ਦੀ ਬੈਲ, ਹਵਾ ਤਾਂ ਮੁਫਤ ਦੀ ਹੈ। ਜੇ ਇਹਨਾਂ ਦੋਹਾਂ ਨਾਲ ਪੈਸਾ ਘਰ ਵਿੱਚ ਆਉਂਦਾ ਹੈ, ਫਿਰ ਤਾਂ ਇਸ ਤੋਂ ਸੌਖਾ ਕੋਈ ਵੀ ਤਰੀਕਾ ਨਹੀਂ ਹੈ। ਕਿਸੇ ਨੂੰ ਵੀ ਮਿਹਨਤ ਦੀ ਲੋੜ ਨਹੀਂ ਪੈਣੀ, ਫਿਰ ਤੇ ਕੋਈ ਪੂਜਾ ਪਾਠ ਕਰਨ ਦੀ ਵੀ ਲੋੜ ਨਹੀਂ। ਸੋਚਣ ਵਾਲੀ ਗੱਲ ਹੈ। ਸਿੱਖ ਪਰਿਵਾਰ ਅਤੇ ਰੱਬ ਬਾਰੇ ਅਜੇ ਤੱਕ ਕੋਈ ਗੱਲ ਨਹੀਂ ਕੀਤੀ। ਉਹ ਗੁਰਮੁਖ ਪਿਆਰੇ ਅੰਦਰ ਗਏ ਤਾਂ ਮਾਤਾ ਕਹਿੰਦੀ, ਬਾਬਾ ਜੀ, ਸਾਡੇ ਬੈੱਡਰੂਮ ਵੀ ਵਾਸਤੂ ਸ਼ਾਸਤਰ ਮੁਤਾਬਕ ਬਣੇ ਹਨ। ਬਾਬਾ ਜੀ ਕਹਿੰਦੇ ਕਿ ਉਸ ਨਾਲ ਕੀ ਹੁੰਦਾ ਹੈ? ਮਾਤਾ ਬੋਲੀ, ਬਾਬਾ ਜੀ, ਇੱਦਾਂ ਆਪਣੇ ਘਰ ਵਿੱਚ ਕਦੇ ਸਮਾਈ ਨਹੀਂ ਹੁੰਦੀ। ਉਹ ਸੋਚਣ ਵਾਲੀ ਗੱਲ ਹੈ ਕਿ ਘਰ ਤਾਂ ਤੁਸੀਂ ਵਾਸਤੂ ਸ਼ਾਸਤਰ ਅਨੁਸਾਰ ਬਣਾ ਲਿਆ, ਮੰਨ ਲਿਆ ਕਦੀ ਲੜਾਈ ਨਹੀਂ ਹੋਵੇਗੀ, ਪਰ ਆਪਾਂ ਨੂੰ ਵਿਆਹ ਸ਼ਾਦੀ 'ਤੇ ਜਾਂ ਕਿਸੇ ਹੋਰ ਫੰਕਸ਼ਨ 'ਤੇ, ਕਿਸੇ ਹੋਰ ਕੰਮ ਦੇ ਲਈ ਅੰਦਰ ਬਾਹਰ ਜਾਣਾ ਪੈਂਦਾ ਹੈ। ਹੁਣ ਉਹਦੀ ਲੜਾਈ ਕੀ ਕਰੇਗੀ? ਹੁਣ ਮਾਤਾ ਨੇ ਰਸੋਈ ਵੀ ਵਾਸਤੂ ਸ਼ਾਸਤਰ ਦੇ ਅਨੁਸਾਰ ਦੱਸ ਦਿੱਤੀ, ਸਾਰੇ ਘਰ ਦਾ ਚੱਕਰ ਲਵਾ ਦਿੱਤਾ, ਪਰ ਰੱਬ ਬਾਰੇ ਕੋਈ ਗੱਲ ਨਾ ਕੀਤੀ। ਸਾਧ ਸੰਗਤ ਜੀ, ਕਈ ਲੋਕ ਇੱਦਾਂ ਹੀ ਵਹਿਮਾਂ ਦੇ ਵਿੱਚ ਆਪਣਾ ਜੀਵਨ ਖਰਾਬ ਕਰ ਲੈਂਦੇ ਹਨ, ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਨ। ਸੰਗਤ ਜੀ, ਪਰਮਾਤਮਾ ਨੇ ਚੌਹੀਂ ਪਾਸੇ ਆਪਣੀ ਸ੍ਰਿਸ਼ਟੀ ਦੀ ਕਲਾ ਵਰਤਾਈ ਹੈ। ਉਹ ਆਪਣੀ ਦਾਸ ਦੇ ਸਿਰ 'ਤੇ ਸਦਾ ਹੀ ਹੱਥ ਰੱਖਦਾ ਹੈ, ਮਿਹਰ ਦੀ ਨਿਗਾਹ ਨਾਲ ਆਪਣੇ ਦਾਸ ਵੱਲ ਤੱਕਦਾ ਹੈ ਤੇ ਉਸਦਾ ਹਰੇਕ ਦੁੱਖ ਦੂਰ ਕਰਦਾ ਹੈ। ਸੰਗਤ ਜੀ, ਲੁਧਿਆਣੇ ਦਾ ਜ਼ਿਕਰ ਹੈ, ਇੱਕ ਆਦਮੀ ਜ਼ਮੀਨ ਵੇਚ ਕੇ ਕੋਠੀ ਖਰੀਦਦਾ ਹੈ। ਉਸ ਆਦਮੀ ਦੇ ਦੋ ਮੁੰਡੇ ਸਨ। ਉਹ ਲੁਧਿਆਣੇ ਦੇ ਹੀ ਕਿਸੇ ਫੈਕਟਰੀ ਵਿੱਚ ਕੰਮ ਕਰਦੇ ਸਨ। ਉਂਝ ਉਹ ਸਿੱਖਾਂ ਦੇ ਪਰਿਵਾਰ ਦੇ ਵਿੱਚੋਂ ਸਨ, ਪਰ ਉਸ ਆਦਮੀ ਦਾ ਇੱਕ ਰਿਸ਼ਤੇਦਾਰ ਵਾਸਤੂ ਸ਼ਾਸਤਰ ਬਾਰੇ ਜਾਣਦਾ ਸੀ, ਜਿਸ ਲਈ ਉਸ ਆਦਮੀ ਨੇ ਕੋਠੀ ਦਾ ਮਹੂਰਤ ਕਰਵਾਉਣ ਦੇ ਲਈ ਇੱਕ ਪੰਡਤ ਨੂੰ ਸੱਦਿਆ। ਪੰਡਤ ਨੇ ਕੋਠੀ ਦੇ ਵਿੱਚ ਵੜਦੇ ਸਾਰ ਹੀ ਇੱਕੋ ਗੱਲ ਆਖੀ ਕਿ ਕੋਠੀ ਦਾ ਮੂੰਹ ਸਹੀ ਦਿਸ਼ਾ ਵਿੱਚ ਨਹੀਂ ਹੈ, ਇਹਦਾ ਸ਼ਿਵਜੀ ਵਾਲੇ ਪਾਸੇ ਮੂੰਹ ਹੈ। ਪੰਡਤ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਇਹ ਕਹਿ ਦਿੱਤਾ ਕਿ ਜਿਹੜਾ ਇਸ ਕੋਠੀ ਦੇ ਵਿੱਚ ਰਹੇਗਾ ਉਹ ਛੇਤੀ ਨਹੀਂ ਰਹੇਗਾ, ਕਿਉਂਕਿ ਕੋਠੀ ਦਾ ਮੂੰਹ ਸ਼ਿਵਜੀ ਵਾਲੇ ਪਾਸੇ ਨੂੰ ਹੈ। ਹੁਣ ਕਮਰਿਆਂ ਦੇ ਦਰਵਾਜ਼ੇ ਵੀ ਮੇਨ ਗੇਟ ਦੇ ਹਿਸਾਬ ਦੇ ਨਾਲ ਰੱਖੇ ਹੋਏ ਸਨ, ਉਹ ਵੀ ਸ਼ਿਵਜੀ ਵਾਲੇ ਪਾਸੇ ਵੱਲ ਸਨ। ਪੰਡਤ ਨੇ ਉਹਨਾਂ 'ਤੇ ਵੀ ਕਿੰਤੂ ਪਰੰਤੂ ਕਰ ਦਿੱਤਾ। ਕਹਿਣ ਤੋਂ ਭਾਵ ਉਸ ਪੰਡਤ ਨੇ ਉਸ ਕੋਠੀ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਕੱਢ ਦਿੱਤੀਆਂ। ਉਸ ਕੋਠੀ ਦਾ ਮਾਲਕ ਜਿਹੜਾ ਸੀ ਉਹ ਬਹੁਤ ਪਰੇਸ਼ਾਨ ਹੋ ਗਿਆ। ਉਸ 'ਤੇ ਬਹੁਤ ਡੂੰਘਾ ਅਸਰ ਇਸ ਗੱਲ ਦਾ ਹੋਇਆ।
ਪੰਡਤ ਤਾਂ ਚਲਾ ਗਿਆ, ਪਰ ਵਹਿਮ ਕੋਠੀ ਵਿੱਚ ਛੱਡ ਗਿਆ। ਹੁਣ ਉਸ ਆਦਮੀ ਨੇ ਕੋਠੀ ਨੂੰ ਵੇਚਣਾ ਲਾ ਦਿੱਤਾ। ਕਰੀਬ 25 ਲੱਖ ਦੀ ਕੋਠੀ ਉਸ ਆਦਮੀ ਨੇ ਖਰੀਦੀ ਸੀ, ਪਰ ਹੁਣ ਉਹ ਕੋਠੀ 15 ਲੱਖ ਦੀ ਵੀ ਨਹੀਂ ਵਿਕ ਰਹੀ ਸੀ, ਕਿਉਂਕਿ ਕੋਠੀ ਦੇ ਨਾਲ ਇੱਕ ਵਹਿਮ ਜੁੜ ਗਿਆ ਸੀ ਕਿ ਕੋਠੀ ਦਾ ਮੂੰਹ ਸ਼ਿਵਜੀ ਵਾਲੇ ਪਾਸੇ ਨੂੰ ਹੈ। ਬਸ ਫਿਰ ਕੀ, ਅਸੀਂ ਕੋਠੀ ਦੇ ਮਾਲਕ ਦੇ ਦਿਲ ਤੇ ਇੰਨਾ ਅਸਰ ਹੋਇਆ ਕਿ ਉਸ ਨੂੰ ਹਾਰਟ ਅਟੈਕ ਆ ਗਿਆ। ਕਿਸੇ ਨੇ ਉਸ ਨੂੰ ਦੱਸਿਆ ਕਿ ਤੂੰ ਨਾਨਕਸਰ ਜਾ, ਬਾਬਾ ਜੀ ਤੇਰੇ ਤੇ ਕਿਰਪਾ ਕਰਨਗੇ। ਉਹ ਆਦਮੀ ਤੇ ਉਸ ਦਾ ਪਰਿਵਾਰ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਨਾਨਕਸਰ ਆ ਗਏ ਤੇ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਕੋਠੀ ਦਾ ਮੂੰਹ ਗਲਤ ਪਾਸੇ ਹੈ। ਬਾਬਾ ਜੀ ਬਚਨ ਕਰਨ ਲੱਗੇ, ਭਾਈ ਨਾਮ ਜਪਦੇ ਹੋ? ਉਹ ਕਹਿਣ ਲੱਗੇ, ਜੀ ਨਹੀਂ, ਟਾਈਮ ਨਹੀਂ ਲੱਗਦਾ। ਬਾਬਾ ਜੀ ਕਹਿੰਦੇ, ਗੁਰਦੁਆਰਾ ਸਾਹਿਬ ਜਾਂਦੇ ਹੋ? ਕਹਿੰਦੇ, ਜੀ ਨਹੀਂ। ਬਾਬਾ ਜੀ ਕਹਿੰਦੇ, ਕਿਸ ਸੰਤ ਮਹਾਂਪੁਰਖਾਂ ਦੀ ਸੰਗਤ ਕਰਦੇ ਹੋ? ਉਹ ਕਹਿੰਦੇ, ਹਾਂਜੀ ਬਾਬਾ ਜੀ, ਕਦੇ-ਕਦੇ ਰਾੜਾ ਸਾਹਿਬ ਚਲੇ ਜਾਈਦਾ ਹੈ। ਬਾਬਾ ਜੀ ਕਹਿੰਦੇ, ਸੰਗਰਾਂਦ ਨੂੰ ਦੇਗ ਕਰਵਾਉਂਦੇ ਹੋ? ਤਾਂ ਉਹ ਕਹਿੰਦਾ, ਜੀ ਘਰ ਵਾਲੀ ਤਾਂ ਚਲੀ ਜਾਂਦੀ ਹੈ, ਮੈਨੂੰ ਤਾਂ ਸਮਾਂ ਨਹੀਂ ਲੱਗਦਾ। ਹੁਣ ਬਾਬਾ ਜੀ ਪੁੱਛਣ ਲੱਗ ਗਏ, ਸ਼ਰਾਬ ਪੀ ਲੈਂਦਾ ਹੈ? ਕਹਿੰਦਾ, ਜੀ ਹਾਂ। ਬਾਬਾ ਜੀ ਪੁੱਛਣ ਲੱਗੇ, ਹੋਰ ਵੀ ਕੋਈ ਨਸ਼ਾ ਕਰਦਾ ਹੈ? ਹੁਣ ਇੱਥੇ ਵੀ ਮੂੰਹ 'ਚੋਂ ਹਾਂ ਹੀ ਨਿਕਲੀ। ਫਿਰ ਬਾਬਾ ਜੀ ਬਚਨ ਕਰਨ ਲੱਗੇ, ਕੋਠੀ ਦਾ ਮੂੰਹ ਮਾੜੇ ਪਾਸੇ ਵੱਲ ਨਹੀਂ ਹੈ, ਮੂੰਹ ਤਾਂ ਤੁਹਾਡਾ ਮਾੜੇ ਪਾਸੇ ਵੱਲ ਹੈ। ਕਸੂਰ ਕੋਠੀ ਵਿੱਚ ਨਹੀਂ ਹੈ, ਕਸੂਰ ਤਾਂ ਤੁਹਾਡੇ ਵਿੱਚ ਹੈ। ਕੋਠੀ ਦਾ ਮੂੰਹ ਭਾਵੇਂ ਸ਼ਿਵਜੀ ਵਾਲੇ ਪਾਸੇ ਹੈ, ਤੇਰਾ ਕਲਗੀਧਰ ਪਾਤਸ਼ਾਹ ਜੀ ਵੱਲ ਮੂੰਹ ਹੋਵੇ, ਹਜ਼ੂਰ ਸਾਹਿਬ ਵੱਲ ਨੂੰ ਮੂੰਹ ਹੋਵੇ, ਭਾਵ ਗੁਰੂ ਵੱਲ ਮੂੰਹ ਹੋਵੇ, ਕਹਿਣ ਤੋਂ ਭਾਵ ਕੋਠੀ ਦਾ ਮੂੰਹ ਭਾਵੇਂ ਸ਼ਿਵਜੀ ਵਾਲੇ ਪਾਸੇ ਹੀ ਹੋਵੇ, ਫਿਰ ਵੀ ਗੁਰੂ ਨੂੰ ਤੇਰੀ ਫਿਕਰ ਹੋਵੇਗੀ। ਗੁਰੂ ਸਮਰੱਥ ਹੈ, ਜੰਮਣਾ ਮਰਨਾ ਗੁਰੂ ਦੇ ਹੱਥ ਹੈ। ਸਾਰੀ ਸ੍ਰਿਸ਼ਟੀ ਇੱਕ ਨਿਰੰਕਾਰ ਦੇ ਹੁਕਮ ਦੇ ਵਿੱਚ ਹੈ। ਜੇ ਤੂੰ ਉਸ ਨਿਰੰਕਾਰ ਦੇ ਹੁਕਮ ਦੇ ਵਿੱਚ ਹੋ ਜਾਵੇਂ ਤਾਂ ਫਿਰ ਨਿਰੰਕਾਰ ਨੂੰ ਵੀ ਤੇਰੀ ਫਿਕਰ ਹੋਵੇਗੀ। ਬਾਬਾ ਜੀ ਉਸ ਨੂੰ ਸ਼ਰਾਬ ਛੱਡਣ ਦੇ ਲਈ ਕਿਹਾ, ਅੰਮ੍ਰਿਤ ਛਕਣ ਨੂੰ ਕਿਹਾ ਅਤੇ ਨਿਤਨੇਮ ਕਰਨ ਨੂੰ ਕਿਹਾ। ਫਿਰ ਪੂਰੇ ਪਰਿਵਾਰ ਨੇ ਅੰਮ੍ਰਿਤ ਛਕਿਆ। ਘਰੇ ਪਾਠੀ ਸਿੰਘ ਜਾ ਕੇ ਅਖੰਡ ਪਾਠ ਸਾਹਿਬ ਕਰਵਾਇਆ, ਘਰੇ ਆਸਣ ਲਾਇਆ ਤੇ ਨਿਤਨੇਮ ਕਰਨ ਲੱਗੇ। ਬਸ ਫਿਰ ਜਿੱਥੇ ਨਿਤਨੇਮ ਹੁੰਦਾ ਹੋਵੇ, ਬਾਬਾ ਜੀ ਦਾ ਆਸਣ ਲੱਗਿਆ ਹੋਵੇ, ਉੱਥੇ ਵਹਿਮ ਭਰਮ ਕੁਝ ਨਹੀਂ ਕਰ ਸਕਦੇ। ਉਸ ਆਦਮੀ ਦੇ ਹਾਰਟ ਅਟੈਕ ਦੀ ਬਿਮਾਰੀ ਵੀ ਠੀਕ ਹੋ ਗਈ। ਸਾਧ ਸੰਗਤ ਜੀ, ਖੁਸ਼ੀ-ਖੁਸ਼ੀ ਸਾਰਾ ਪਰਿਵਾਰ ਉਸ ਕੋਠੀ ਦੇ ਵਿੱਚ ਰਹਿ ਰਿਹਾ ਹੈ, ਬਾਬਾ ਜੀ ਦਾ ਸ਼ੁਕਰਾਨਾ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।